ਦੇਸ਼ ਵਿਦੇਸ਼ ਵਿੱਚ ਬੈਠੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਬੋਲਦਾ ਜੀ ਕੁਲਵੰਤ ਸਿੰਘ, ਪਿੰਡ ਕਲਾਲਵਾਲਾ, ਜ਼ਿਲ੍ਹਾ ਬਠਿੰਡਾ। ਅਸੀਂ ਵਿਨਰ ਗੋਲਡ ਲਕਸ਼ਮੀ ਸੀਡ ਦੀ ਵਿਨਰ ਗੋਲਡ ਮੂੰਗੀ ਲਾਈ ਹੈ ਤੇ ਪਹਿਲਾਂ ਅਸੀਂ ਮੂੰਗੀ ਹੋਰ ਵੀ ਬਹੁਤ ਲਾਉਣੇ ਆ ਤੇ ਪਰ ਐਤਕੀ ਅਸੀਂ ਇੱਕ ਏਕੜ ਟਰਾਇਲ ਤੌਰ ਤੇ ਇਹਨਾਂ ਨੇ ਕੰਪਨੀ ਵਾਲਿਆਂ ਵੀਰਾਂ ਨੇ ਲਵਾਈ ਹੈ, ਗੰਗਾਨਗਰ ਵਾਲਿਆਂ ਨੇ। ਤੇ ਮੂੰਗੀ ਨੇ ਤਾਂ ਜੀ ਜਮਾ ਰਿਕਾਰਡ ਹੀ ਕਾਇਮ ਕਰਤਾ। ਬਹੁਤ ਸੋਹਣੀ ਮੂੰਗੀ ਤੇ ਫਲੀ ਮੋਟੀ, ਪੂਰੇ 14-15 ਦਾਣੇ ਆ ਦੇਖੋ ਜੀ ਫਲੀਆਂ 'ਚ। ਤੇ ਆ ਬਾਈ ਜੀ ਫਲੀਆਂ ਦਿਖਾਇਓ ਮਾੜੀਆਂ। ਤੇ ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ ਇੱਥੇ ਆ ਕੇ ਵੀ ਦੇਖ ਸਕਦਾ ਜੀ, ਰੋਡ ਦੇ ਉੱਪਰ ਹੀ ਵਾਹਣ ਆਪਣਾ ਇਹ। ਇੱਕ ਏਕੜ ਚ ਲਾਈ ਹੋਈ ਇੱਥੇ ਟਰਾਇਲ ਤੌਰ ਤੇ ਇਹ। ਤੇ ਬਾਕੀ ਜਮਾ ਮੈਂ ਕਹਿੰਦਾ ਵੀ ਸਾਡਾ ਮਨ ਇੰਨਾ ਖੁਸ਼ ਹੈ, 25 ਤੇ 30 ਦੇ ਵਿਚਾਲੇ ਇਹਨੇ ਨਿਕਲਣੇ ਜੀ। ਦੇਖੋ ਪੱਕਾ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਇੰਨਾ ਨਿਕਲੂ, ਤਕਰੀਬਨ ਬੰਦੇ ਨੂੰ ਐਸਟੀਮੇਟ ਤਾਂ ਹੁੰਦਾ ਹੀ ਹੈ ਨਾ ਵੀ 25-30 ਮਣ ਦੇ ਵਿਚਕਾਰੇ ਨਿਕਲ ਆਉਣੀ ਹੈ। ਤੇ ਸਾਡਾ ਬਹੁਤ ਚਿੱਤ ਖੁਸ਼ ਹੈ। ਤੇ ਵੀਰਾਂ ਨੇ ਵੀ ਸਾਡੇ ਕੋਲ ਅੱਜ ਦੂਜੀ ਵਾਰ ਗੇੜਾ ਮਾਰਿਆ, ਦੇਖ ਕੇ ਸਾਨੂੰ ਸਾਰਾ ਕੁਝ ਦੱਸਿਆ ਇਹਨਾਂ ਨੇ ਟਾਈਮ ਟਾਈਮ ਤੇ, ਤੇ ਬਹੁਤ ਗੌਰ ਕਰਦੇ ਇਹ ਵੀ ਨਾਲ। ਜੇ ਕੋਈ ਕਿਸਾਨ ਵੀਰ ਗਾਹਾਂ ਨੂੰ ਲਾਉਣਾ ਚਾਹੁੰਦਾ ਹੈ, ਵਧੀਆ ਇਹ ਗੌਰ ਗੌਰ ਟਾਈਮ ਟਾਈਮ ਤੇ ਤੁਹਾਨੂੰ ਦੱਸਣਗੇ ਕਿਹੜੀ ਰੇਹ ਪਾਉਣੀ ਹੈ, ਕੀ ਸਪਰੇਅ ਕਰਨੀ ਹੈ। ਹਾਂਜੀ, ਤੇ ਇਹਨੂੰ ਪੀਲਾਪਣ ਵੀ ਨਹੀਂ ਜਮੀ ਆਇਆ। ਦੇਖ ਲਓ ਪਲਾਟ ਦਿਖਾਓ ਜੀ, ਇੱਕ ਐ ਹਰਾ ਭਰਾ ਖੜਾ ਜੀ ਜਮਾ। 20 ਅਪ੍ਰੈਲ ਦਾ ਲਾਇਆ ਹੋਇਆ ਜੀ ਇਹ ਪਲਾਟ। ਥੋੜਾ ਇੱਕ ਅਸੀਂ ਪਾਣੀ ਲੇਟ ਹੋ ਗਏ, ਨਹੀਂ ਅੱਜ ਨੂੰ ਤਾਂ ਇਹਨੇ ਪੱਕ ਕੇ ਤੇ ਟਰਾਲੀ 'ਚ ਪੈ ਜਾਣਾ ਸੀਗਾ ਜਮਾ। ਇਹ ਓਕੇ ਕੰਡੀਸ਼ਨ ਹੈ ਜੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।